ਵਿਸਾਖ ਮਹੀਨੇ 'ਚ ਕਰੋ ਇਹ ਉਪਾਅ, ਭੱਜੀ ਆਵੇਗੀ ਮਾਂ ਲਕਸ਼ਮੀ। ਦੋਸਤੋ, ਹਿੰਦੂ ਕੈਲੰਡਰ 'ਚ ਹਰ ਮਹੀਨੇ ਦਾ ਆਪਣਾ ਇੱਕ ਅਲੱਗ ਮਹੱਤਵ ਹੁੰਦਾ ਹੈ, ਪਰ ਜਦ ਗੱਲ ਵਿਸਾਖ ਮਹੀਨੇ ਦੀ ਆਉਂਦੀ ਹੈ ਤਾਂ ਸਭ ਤੋਂ ਪਵਿੱਤਰ ਤੇ ਸ਼ੁਭ ਮਹੀਨਿਆਂ ਵਿੱਚੋਂ ਇਹ ਇੱਕ ਮੰਨਿਆ ਜਾਂਦਾ ਹੈ। ਇਸ ਮਹੀਨੇ 'ਚ ਭਗਵਾਨ ਵਿਸ਼ਨੂ ਤੇ ਮਾਂ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ। ਮਾਨਤਾ ਹੈ ਕਿ ਇਸ ਪੂਰੇ ਮਹੀਨੇ 'ਚ ਪੂਜਾ ਅਰਚਨਾ ਕਰਨ ਨਾਲ ਜ਼ਿੰਦਗੀ ਸੁਖੀ ਬਣਦੀ ਹੈ। ਇਸ ਤੋਂ ਇਲਾਵਾ ਇਸ ਮਹੀਨੇ 'ਚ ਗੰਗਾ ਇਸ਼ਨਾਨ ਕਰਨ ਦਾ ਵੀ ਖਾਸ ਮਹੱਤਵ ਹੈ। ਮਾਨਤਾ ਹੈ ਕਿ ਇਸ ਦੌਰਾਨ ਪਵਿੱਤਰ ਨਦੀਆਂ ਵਿੱਚ ਇਸ਼ਨਾਨ ਕਰਨ ਨਾਲ ਜਾਤਕ ਦੇ ਸਾਰੇ ਪਾਪ ਖਤਮ ਹੋ ਜਾਂਦੇ ਹਨ। ਹਿੰਦੂ ਧਰਮ ਵਿੱਚ ਤੁਲਸੀ ਦੇ ਪੌਦੇ ਦਾ ਖਾਸ ਮਹੱਤਵ ਹੈ। ਸ਼ਾਸਤਰਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਤੁਲਸੀ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਦੇ ਨਾਲ ਹੀ ਵਿਸ਼ਨੂ ਜੀ ਨੂੰ ਤੁਲਸੀ ਬਹੁਤ ਪਸੰਦ ਹੁੰਦੀ ਹੈ। ਜਿਸ ਘਰ ਵਿੱਚ ਤੁਲਸੀ ਦਾ ਪੌਦਾ ਹੁੰਦਾ ਹੈ, ਉੱਥੇ ਮਾਂ ਲਕਸ਼ਮੀ ਦੀ ਕਿਰਪਾ ਹੁੰਦੀ ਹੈ। ਇਸ ਦੇ ਨਾਲ ਹੀ ਘਰ ਵਿੱਚ ਵਾਸਤੂ ਦੋਸ਼ ਨਹੀਂ ਹੁੰਦਾ ਤੇ ਖੁਸ਼ਹਾਲੀ ਰਹਿੰਦੀ ਹੈ। ਤੁਲਸੀ ਦੇ ਪੌਦੇ ਨਾਲ ਸੰਬੰਧਿਤ ਕਈ ਉਪਾਇਆਂ ਬਾਰੇ ਤੁਸੀਂ ਸੁਣਿਆ ਹੋਵੇਗਾ ਤੇ ਕੀਤਾ ਵੀ ਹੋਵੇਗਾ, ਪਰ ਤੁਸੀਂ ਚਾਹੋ ਤਾਂ ਇਸ ਉਪਾਅ ਨੂੰ ਵੀ ਅਪਣਾ ਸਕਦੇ ਹੋ। ਮਾਨਤਾ ਹੈ ਕਿ ਇਸ ਉਪਾਅ ਨੂੰ ਕਰਨ ਨਾਲ ਮਨੁੱਖ ਦੀ ਸੁੱਤੀ ਹੋਈ ਕਿਸਮਤ ਜਾਗ ਜਾਂਦੀ ਹੈ ਤੇ ਹਰ ਖੇਤਰ ਵਿੱਚ ਉਹ ਆਪਣੀ ਪ੍ਰਸਿੱਧੀ ਦਾ ਝੰਡਾ ਲਹਿਰਾਉਂਦਾ ਹੈ। ਆਓ ਜਾਣਦੇ ਹਾਂ ਵਿਸਾਖ ਮਹੀਨੇ ਵਿੱਚ ਤੁਲਸੀ ਦਾ ਕਿਹੜਾ ਉਪਾਅ ਕਰਨਾ ਹੋਵੇਗਾ ਸ਼ੁਭ ਤੇ ਵਿਸਾਖ ਮਹੀਨੇ 'ਚ ਕੀ ਕਰੀਏ ਤੇ ਕੀ ਨਾ ਕਰੀਏ। ਹਿੰਦੂ ਪੰਚਾਂਗ ਅਨੁਸਾਰ ਵਿਸਾਖ ਦਾ ਮਹੀਨਾ ਚੇਤ ਮਹੀਨੇ ਤੋਂ ਬਾਅਦ ਆਉਂਦਾ ਹੈ। ਇਸ ਸਾਲ ਵਿਸਾਖ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਗਿਆ ਹੈ ਤੇ ਤੇਰਾਂ ਮਈ ਦੋ ਹਜ਼ਾਰ ਪੱਚੀ ਤੱਕ ਰਹੇਗਾ। ਨੰਬਰ ਇੱਕ, ਵਿਸਾਖ ਮਹੀਨੇ ਵਿੱਚ ਕੀ ਖਾਸ ਹੈ? ਵਿਸਾਖ ਮਹੀਨੇ ਨੂੰ ਮਾਧਵ ਮਾਸ ਵੀ ਕਿਹਾ ਜਾਂਦਾ ਹੈ। ਧਾਰਮਿਕ ਮਾਨਤਾ ਅਨੁਸਾਰ ਇਸ ਮਹੀਨੇ ਵਿੱਚ ਭਗਵਾਨ ਵਿਸ਼ਨੂ ਦੇ ਕਈ ਅਵਤਾਰ ਜਿਵੇਂ ਪਰਸ਼ੂਰਾਮ, ਨਰ ਨਾਰਾਇਣ ਦਾ ਧਰਤੀ ਤੇ ਆਗਮਨ ਹੋਇਆ ਸੀ। ਇਸ ਤੋਂ ਇਲਾਵਾ ਧਾਰਮਿਕ ਮਾਨਤਾ ਅਨੁਸਾਰ ਮਾਤਾ ਸੀਤਾ ਦਾ ਜਨਮ ਵੀ ਵਿਸਾਖ ਮਹੀਨੇ ਦੇ ਸ਼ੁਕਰ ਪਕਸ਼ ਤੋਂ ਦੀ ਨੌਵੀਂ ਮਿਤੀ ਨੂੰ ਹੋਇਆ ਸੀ, ਜਿਸ ਨੂੰ ਸੀਤਾ ਨਵਮੀ ਦੀ ਜਾਨਕੀ ਨਵਮੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਮਹੀਨਾ ਸ਼ੁਭ ਕੰਮ ਸ਼ੁਰੂ ਕਰਨ ਲਈ, ਦਾਨ ਤੇ ਪੂਜਾ ਲਈ ਖਾਸ ਰੂਪ ਨਾਲ ਫਲਦਾਈ ਮੰਨਿਆ ਗਿਆ ਹੈ। ਮੰਨਿਆ ਜਾਂਦਾ ਹੈ ਕਿ ਤ੍ਰੇਤਾ ਯੁੱਗ ਦੀ ਸ਼ੁਰੂਆਤ ਵੀ ਵਿਸਾਖ ਮਹੀਨੇ ਵਿੱਚ ਹੋਈ ਸੀ। ਹਿੰਦੂ ਮਹੀਨਿਆਂ ਵਿੱਚ ਵਿਸਾਖ ਮਹੀਨੇ ਨੂੰ ਕਾਫੀ ਖਾਸ ਮੰਨਿਆ ਜਾਂਦਾ ਹੈ। ਇਸ ਮਹੀਨੇ ਸ਼੍ਰੀ ਕ੍ਰਿਸ਼ਨ ਵਿਸ਼ਨੂ ਭਗਵਾਨ ਪੂਜਾ ਤੇ ਗੰਗਾ ਇਸ਼ਨਾਨ ਦੇ ਨਾਲ ਦਾਨ ਕਰਨ ਨਾਲ ਸ਼ੁਭ ਫਲਾਂ ਦੀ ਪ੍ਰਾਪਤੀ ਹੁੰਦੀ ਹੈ। ਸਕੰਦ ਪੁਰਾਣ ਦੇ ਵੈਸ਼ਨਵ ਖੰਡ 'ਚ ਬ੍ਰਹਮਾ ਜੀ ਨੇ ਖੁਦ ਵਿਸਾਖ ਮਹੀਨੇ ਦੇ ਮਹੱਤਵ ਬਾਰੇ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸਤਯੁਗ ਦੇ ਸਮਾਨ ਕੋਈ ਯੁੱਗ ਨਹੀਂ ਹੈ, ਵੇਦਾਂ ਦੇ ਸਮਾਨ ਕੋਈ ਸ਼ਾਸਤਰ ਨਹੀਂ ਹੈ, ਗੰਗਾ ਜੀ ਦੇ ਸਮਾਨ ਕੋਈ ਤੀਰਥ ਸਥਾਨ ਨਹੀਂ ਹੈ ਤੇ ਮਾਧਵ ਮਾਸ ਭਾਵ ਵਿਸਾਖ ਮਹੀਨੇ ਵਰਗਾ ਕੋਈ ਮਹੀਨਾ ਨਹੀਂ ਹੈ।
ਨੰਬਰ ਦੋ, ਅਕਸ਼ੈ ਪੁੰਨ ਪ੍ਰਾਪਤ ਕਰਨ ਵਾਲਾ ਮਹੀਨਾ। ਵਿਸਾਖ ਮਹੀਨੇ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਦੌਰਾਨ ਦੇਵੀ ਦੇਵਤਾ ਵੀ ਪਾਣੀ ਵਿੱਚ ਨਿਵਾਸ ਕਰਦੇ ਹਨ। ਇਸ ਲਈ ਵਿਸਾਖ ਮਹੀਨੇ ਵਿੱਚ ਜੋ ਪਿਆਊ ਲਗਵਾਉਂਦਾ ਹੈ, ਉਹ ਦੇਵਤਾ, ਰਿਸ਼ੀਆਂ ਤੇ ਪਿੱਤਰਾਂ ਸਭ ਨੂੰ ਤ੍ਰਿਪਤ ਕਰਦਾ ਹੈ। ਕਹਿੰਦੇ ਹਨ ਕਿ ਇਸ ਮਹੀਨੇ 'ਚ ਕਿਸੇ ਵੀ ਵਿਅਕਤੀ ਨੂੰ ਪਾਣੀ ਪਿਆ ਦਿਓ ਤਾਂ ਉਹ ਬ੍ਰਹਮਾ, ਵਿਸ਼ਨੂ ਤੇ ਸ਼ਿਵ ਨੂੰ ਵੀ ਖੁਸ਼ ਕਰਨ ਵਾਲਾ ਹੁੰਦਾ ਹੈ। ਇਸ ਨਾਲ ਕੁੰਡਲੀ ਦੇ ਸੂਰਜ ਤੇ ਗੁਰੂ ਮਜ਼ਬੂਤ ਹੁੰਦੇ ਹਨ ਤੇ ਖੁਸ਼ਹਾਲੀ ਤੇ ਧਨ ਦੀ ਉਸ ਨੂੰ ਕਮੀ ਨਹੀਂ ਰਹਿੰਦੀ। ਨੰਬਰ ਤਿੰਨ, ਵਿਸਾਖ ਮਹੀਨੇ ਦਾ ਧਾਰਮਿਕ ਮਹੱਤਵ। ਧਾਰਮਿਕ ਗ੍ਰੰਥਾਂ ਅਨੁਸਾਰ ਜਿਵੇਂ ਵਿਦਿਆਵਾਂ ਵਿੱਚ ਵੇਦ ਵਿੱਦਿਆ, ਮੰਤਰਾਂ 'ਚ ਪ੍ਰਣਵ, ਦਰਖਤਾਂ 'ਚ ਕਲਪ ਦਰਖਤ, ਗਾਵਾਂ ਵਿੱਚ ਕਾਮਧੇਨੂ ਗਾਂ, ਦੇਵਤਿਆਂ ਵਿੱਚ ਵਿਸ਼ਨੂ, ਵਰਨਾਂ ਵਿੱਚ ਬ੍ਰਾਹਮਣ, ਨਦੀਆਂ 'ਚ ਗੰਗਾ ਜੀ, ਉਸੇ ਤਰ੍ਹਾਂ ਮਹੀਨਿਆਂ 'ਚ ਵਿਸਾਖ ਦੇ ਸਮਾਨ ਕੋਈ ਮਹੀਨਾ ਨਹੀਂ ਹੈ। ਨੰਬਰ ਚਾਰ, ਵਿਸਾਖ ਮਹੀਨੇ 'ਚ ਕਰੋ ਇਹਨਾਂ ਚੀਜ਼ਾਂ ਦਾ ਦਾਨ। ਵਿਸਾਖ ਮਹੀਨੇ 'ਚ ਕੱਪੜੇ, ਪਾਣੀ, ਸੱਤੂ, ਪੱਖੇ, ਛਾਂਦਾਰ ਦਰਖਤ, ਅੰਨ ਤੇ ਫਲ ਦਾਨ ਕਰਨਾ ਚੰਗਾ ਮੰਨਿਆ ਜਾਂਦਾ ਹੈ। ਵਿਸਾਖ ਮਹੀਨੇ 'ਚ ਭਗਵਾਨ ਵਿਸ਼ਨੂ ਦੀ ਪੂਜਾ ਅਰਚਨਾ ਕਰੋ। ਇਸ ਤੋਂ ਬਾਅਦ ਸ਼ਰਧਾ ਅਨੁਸਾਰ ਅੰਨ, ਧਨ, ਜਲ ਤੇ ਕੱਪੜਿਆਂ ਦਾ ਦਾਨ ਕਰੋ। ਮਾਨਤਾ ਅਨੁਸਾਰ ਵਿਸਾਖ ਦੇ ਮਹੀਨੇ ਵਿੱਚ ਇਹਨਾਂ ਚੀਜ਼ਾਂ ਦਾ ਦਾਨ ਕਰਨ ਨਾਲ ਮਨੁੱਖ ਨੂੰ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਧਨ ਲਾਭ ਦੇ ਯੋਗ ਬਣਦੇ ਹਨ। ਨਾਲ ਹੀ ਖੁਸ਼ਹਾਲੀ ਵਿੱਚ ਵੀ ਵਾਧਾ ਹੁੰਦਾ ਹੈ। ਨੰਬਰ ਪੰਜ, ਇਸ ਤਰ੍ਹਾਂ ਕਰੋ ਮਹਾਦੇਵ ਨੂੰ ਖੁਸ਼। ਇਸ ਮਹੀਨੇ 'ਚ ਭਗਵਾਨ ਸ਼ਿਵ ਦੀ ਕਿਰਪਾ ਪ੍ਰਾਪਤ ਕਰਨ ਲਈ ਸ਼ੁਭ ਮਹੀਨਾ ਮੰਨਿਆ ਜਾਂਦਾ ਹੈ। ਇਸ ਮਹੀਨੇ ਦੇ ਸੋਮਵਾਰ ਦੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਮਹਾਦੇਵ ਦਾ ਵਿਧੀ ਪੂਰਵਕ ਅਭਿਸ਼ੇਕ ਕਰੋ। ਖੀਰ ਤੇ ਫਲ ਸਮੇਤ ਭੋਗ ਲਗਾਓ। ਮੰਨਿਆ ਜਾਂਦਾ ਹੈ ਕਿ ਇਸ ਉਪਾਅ ਨੂੰ ਕਰਨ ਨਾਲ ਸਾਧਕ ਨੂੰ ਮਹਾਦੇਵ ਦੀ ਕਿਰਪਾ ਪ੍ਰਾਪਤ ਹੁੰਦੀ ਹੈ ਤੇ ਸਾਰੇ ਗ੍ਰਹਿਾਂ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਛੇ, ਵਿਸਾਖ ਮਹੀਨੇ 'ਚ ਭੁੱਲ ਕੇ ਵੀ ਨਾ ਕਰੋ ਇਹ ਕੰਮ। ਵਿਸਾਖ ਮਹੀਨੇ 'ਚ ਭੁੱਲ ਕੇ ਵੀ ਤਾਮਸਿਕ ਭੋਜਨ ਦਾ ਸੇਵਨ ਨਹੀਂ ਕਰਨਾ ਚਾਹੀਦਾ। ਕਿਸੇ ਦੇ ਬਾਰੇ 'ਚ ਗਲਤ ਨਾ ਸੋਚੋ ਤੇ ਨਾ ਕਿਸੇ ਨਾਲ ਵਾਦ ਵਿਵਾਦ ਕਰੋ। ਪੂਜਾ ਦੌਰਾਨ ਕਾਲੇ ਰੰਗ ਦੇ ਕੱਪੜੇ ਨਾ ਪਾਓ। ਘਰ 'ਚ ਗੰਦਗੀ ਨਾ ਰੱਖੋ, ਕਿਉਂਕਿ ਦੇਵੀ ਦੇਵਤਾਵਾਂ ਦਾ ਵਾਸ ਸਾਫ਼ ਸਫਾਈ ਵਾਲੀ ਜਗ੍ਹਾ ਤੇ ਹੀ ਹੁੰਦਾ ਹੈ। ਨੰਬਰ ਸੱਤ, ਸੋਨਾ ਜਾਂ ਫਿਰ ਚਾਂਦੀ ਦੀ ਕੋਈ ਚੀਜ਼ ਖਰੀਦੋ। ਮਾਨਤਾ ਹੈ ਕਿ ਇਸ ਮਹੀਨੇ 'ਚ ਅਕਸ਼ ਤ੍ਰਿਤੀਆ ਦੇ ਦਿਨ ਸੋਨਾ ਜਾਂ ਫਿਰ ਚਾਂਦੀ ਘਰ 'ਚ ਲਿਆਉਣ ਨਾਲ ਸੁੱਖ ਤੇ ਖੁਸ਼ਹਾਲੀ 'ਚ ਵਾਧਾ ਹੁੰਦਾ ਹੈ। ਨਾਲ ਹੀ ਦੇਵੀ ਦੇਵਤਾ ਖੁਸ਼ ਹੁੰਦੇ ਹਨ। ਵਿਸਾਖ ਮਹੀਨੇ 'ਚ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਤੁਸੀਂ ਗਰੀਬ ਲੋਕਾਂ ਨੂੰ ਚੱਪਲ ਜਾਂ ਛਤਰੀ ਦਾਨ ਕਰੋ। ਇਸ ਤੋਂ ਇਲਾਵਾ ਪਸ਼ੂ ਪੰਛੀਆਂ ਦੇ ਖਾਣ ਲਈ ਚੀਜ਼ਾਂ ਤੇ ਪਾਣੀ ਰੱਖੋ।
ਮੰਨਿਆ ਜਾਂਦਾ ਹੈ ਕਿ ਇਹ ਉਪਾਅ ਕਰਨ ਨਾਲ ਇਨਸਾਨ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਂਦੀ ਹੈ। ਇਸ ਮਹੀਨੇ ਵਿੱਚ ਤਾਂਬੇ ਦੇ ਭਾਂਡੇ ਵਿੱਚ ਭੋਜਨ ਕਰਨ ਨਾਲ ਤੇ ਮੰਜੇ ਤੇ ਸੌਣ ਨਾਲ ਇਨਸਾਨ ਦੀਆਂ ਸਾਰੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਹਨ। ਵਿਸਾਖ ਮਹੀਨੇ ਦੇ ਸੋਮਵਾਰ ਨੂੰ ਭਗਵਾਨ ਸ਼ਿਵ ਦਾ ਧਿਆਨ ਕਰੋ ਤੇ ਉਹਨਾਂ ਨੂੰ ਭੋਗ ਲਗਾਓ। ਇਸ ਨਾਲ ਇਨਸਾਨ ਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਨਾਲ ਹੀ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਨੰਬਰ ਅੱਠ, ਧਾਰਮਿਕ ਮਾਨਤਾ ਅਨੁਸਾਰ ਵਿਸਾਖ ਮਹੀਨੇ ਵਿੱਚ ਪਾਣੀ ਦਾ ਦਾਨ ਕਰਨਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ। ਕਹਿੰਦੇ ਹਨ, ਵਿਸਾਖ ਮਹੀਨੇ 'ਚ ਜੋ ਵੀ ਵਿਅਕਤੀ ਪਾਣੀ ਦਾ ਦਾਨ ਕਰੇਗਾ, ਉਸ ਨੂੰ ਕਈ ਜੱਗ ਕਰਨ ਦਾ ਪੁੰਨ ਮਿਲਦਾ ਹੈ। ਸਕੰਦ ਪੁਰਾਣ 'ਚ ਪਾਣੀ ਦਾਨ ਦੇ ਮਹੱਤਵ ਨੂੰ ਦੱਸਿਆ ਗਿਆ ਹੈ। ਜੋ ਮਨੁੱਖ ਵਿਸਾਖ ਦੇ ਮਹੀਨੇ ਵਿੱਚ ਰਾਹਗੀਰਾਂ ਲਈ ਪਾਣੀ ਦਾ ਇੰਤਜ਼ਾਮ ਕਰਦਾ ਹੈ, ਪਸ਼ੂ ਪੰਛੀਆਂ ਦੇ ਲਈ ਦਾਣੇ ਪਾਣੀ ਦੀ ਵਿਵਸਥਾ ਕਰਦਾ ਹੈ, ਉਸ ਦੀ ਜ਼ਿੰਦਗੀ ਸੁੱਖ ਤੇ ਖੁਸ਼ਹਾਲੀ ਨਾਲ ਭਰ ਜਾਂਦੀ ਹੈ। ਨੰਬਰ ਨੌ, ਵਿਸਾਖ ਮਹੀਨੇ 'ਚ ਭਗਵਾਨ ਵਿਸ਼ਨੂ ਦੀ ਪੂਜਾ ਕਰਨ ਨਾਲ ਮਨੁੱਖ ਦੇ ਸਾਰੇ ਸੰਕਟ ਦੂਰ ਹੁੰਦੇ ਹਨ ਤੇ ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਵਿਸ਼ਨੂ ਪੂਜਾ 'ਚ ਤੁਲਸੀ ਦੇ ਪੱਤੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਮਹੀਨੇ 'ਚ ਸੂਰਜ ਉੱਗਣ ਤੋਂ ਪਹਿਲਾਂ ਇਸ ਇਸ਼ਨਾਨ ਕਰੋ ਤੇ ਵਿਸ਼ਨੂ ਪੂਜਾ ਤੇ ਦਾਨ ਕਰੋ। ਇਸ ਨਾਲ ਸੁੱਖ ਖੁਸ਼ਹਾਲੀ ਆਉਂਦੀ ਹੈ। ਵਿਸਾਖ ਦੇ ਮਹੀਨੇ ਵਿੱਚ ਜ਼ਮੀਨ ਤੇ ਸੌਣਾ ਚਾਹੀਦਾ ਹੈ। ਤਲਿਆ ਭੁੰਨਿਆ ਤੇ ਮਸਾਲੇਦਾਰ ਭੋਜਨ ਤੋਂ ਪਰਹੇਜ਼ ਕਰੋ। ਦਿਨ 'ਚ ਇੱਕ ਸਮੇਂ ਭੋਜਨ ਕਰੋ। ਨਵਾਂ ਤੇਲ ਸਰੀਰ ਤੇ ਨਾ ਲਗਾਓ। ਇਹ ਕੰਮ ਕਰਨ ਨਾਲ ਸਰੀਰ ਸਿਹਤਮੰਦ ਰਹੇਗਾ ਤੇ ਤੁਸੀਂ ਰੋਗਾਂ ਤੋਂ ਦੂਰ ਰਹੋਗੇ। ਨੰਬਰ ਦਸ, ਖੜਾਓ ਤੇ ਚਟਾਈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜੋ ਮਨੁੱਖ ਵਿਸ਼ਨੂ ਨੂੰ ਪਿਆਰੇ ਵਿਸਾਖ ਮਹੀਨੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਜੁੱਤੇ ਚੱਪਲ ਦਾ ਦਾਨ ਕਰਦਾ ਹੈ, ਉਹ ਜਮਦੂਤਾਂ ਦਾ ਤਿਰਸਕਾਰ ਕਰਕੇ ਭਗਵਾਨ ਸ਼੍ਰੀ ਹਰੀ ਦੇ ਲੋਕ ਵਿੱਚ ਜਾਂਦਾ ਹੈ। ਸੁਪਨੇ ਵਿੱਚ ਹੀ ਦੁੱਖਾਂ ਦਾ ਨਾਸ਼ ਹੁੰਦਾ ਹੈ ਤੇ ਥਕਾਵਟ ਦੂਰ ਹੁੰਦੀ ਹੈ। ਇਸ ਲਈ ਜੋ ਮਨੁੱਖ ਖਜੂਰ ਆਦਿ ਦੇ ਪੱਤਿਆਂ ਨਾਲ ਬਣੀ ਹੋਈ ਚਟਾਈ ਦਾਨ ਕਰਦਾ ਹੈ, ਉਸ ਦੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ ਤੇ ਪਰਲੋਕ ਵਿੱਚ ਉਸ ਨੂੰ ਉੱਤਮ ਗਤੀ ਮਿਲਦੀ ਹੈ। ਨੰਬਰ ਗਿਆਰਾਂ, ਵਿਸਾਖ ਮਹੀਨੇ ਵਿੱਚ ਪੀਪਲ ਦੀ ਪੂਜਾ ਦਾ ਖਾਸ ਮਹੱਤਵ ਹੈ। ਵਿਸਾਖ ਮਹੀਨੇ ਦੇ ਸ਼ੁਕਲ ਪਕਸ਼ ਦੀ ਏਕਾਦਸ਼ੀ ਦੇ ਦਿਨ ਪੀਪਲ ਦੇ ਦਰਖਤ ਨੂੰ ਪਾਣੀ ਦੇਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਦੇ ਲਈ ਇੱਕ ਗੜਵੀ ਵਿੱਚ ਥੋੜ੍ਹਾ ਜਿਹਾ ਗੰਗਾ ਜਲ, ਕੱਚਾ ਦੁੱਧ ਤੇ ਥੋੜ੍ਹੇ ਜਿਹੇ ਤਿਲ ਮਿਲਾ ਕੇ ਅਰਪਿਤ ਕਰੋ। ਇਸ ਤਰ੍ਹਾਂ ਕਰਨ ਨਾਲ ਵਿਸ਼ਨੂ ਜੀ ਦੀ ਖਾਸ ਕਿਰਪਾ ਪਾਉਣ ਦੇ ਨਾਲ ਨਾਲ ਪਿੱਤਰਾਂ ਦੀ ਵੀ ਤ੍ਰਿਪਤੀ ਹੋ ਜਾਂਦੀ ਹੈ। ਇਸ ਦਿਨ ਪੀਪਲ ਦੇ ਦਰਖਤ ਦੀ ਪੂਜਾ ਕਰਨਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ ਪੀਪਲ ਦੇ ਦਰਖਤ ਤੇ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਲਈ ਇਸ ਦਿਨ ਪੀਪਲ ਤੇ ਗੜਵੀ ਨਾਲ ਪਾਣੀ ਪਾਓ ਤੇ ਇਸ ਵਿੱਚ ਕੱਚਾ ਦੁੱਧ ਤੇ ਪਤਾਸੇ ਮਿਲਾ ਕੇ ਅਰਪਿਤ ਕਰੋ। ਇਸ ਨਾਲ ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ।
ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਐਨ ਕੇ ਵੌਇਸ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।